ਪੰਜਾਬੀ ਗਾਇਕ Sippy Gill ਨਾਲ canada 'ਚ ਵਾਪਰਿਆ ਭਿਆਨਕ ਹਾਦਸਾ। ਆਫਰੋਡਿੰਗ ਦੌਰਾਨ ਗਾਇਕ ਦੀ ਪਲਟੀ ਗੱਡੀ।
ਲਓ ਜੀ, ਐਡਵੈਂਚਰ ਹੋ ਗਿਆ ਡੇਂਜਰਸ।
ਗੱਡੀ ਸਾਡੀ ਪਲਟ ਗਈ।
ਨਾ ਫੋਨ ਚੱਲਦੇ ਆ ਇੱਥੇ, ਨਾ ਕੁਝ ਹੋਰ ਆ। ਹੁਣ ਮਦਦ ਦੇ ਦੇ ਕਿੱਥੋਂ ਆਉਂਦੀ ਆ। ਹਾਂ, ਇੱਕ ਗੱਲ ਹੁਣ ਮੈਂ ਅਗਲੀ ਇੱਕ ਸਿੱਖਿਆ ਦੇਣ ਲੱਗਾ।
ਮਸ਼ਹੂਰ ਪੰਜਾਬੀ ਸਿੰਗਰ ਤੇ ਐਕਟਰ Sippy Gill ਨਾਲ canada 'ਚ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ canada ਦੇ ਸ਼ਹਿਰ ਬ੍ਰਿਟਿਸ਼ ਕੋਲੰਬੀਆ 'ਚ ਗਾਇਕ ਦੀ ਗੱਡੀ ਰੂਬੀਕੌਨ ਪਲਟ ਗਈ ਹੈ, ਜਿਸ ਦੀ ਵੀਡੀਓ ਗਾਇਕ ਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ। ਗਾਇਕ ਨੇ ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਲਿਖਿਆ ਕਿ ਉਹ ਆਪਣੇ ਦੋਸਤ ਨਾਲ canada ਦੇ ਬ੍ਰਿਟਿਸ਼ ਕੋਲੰਬੀਆ 'ਚ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਨ ਲਈ ਗਏ ਸਨ। ਇਸੇ ਦੌਰਾਨ ਉਹਨਾਂ ਦੇ ਦੋਸਤ ਨੇ ਆਪਣੇ ਹੀ ਕਮਰੇ 'ਚ ਰਹਿਣ ਦਾ ਫੈਸਲਾ ਕੀਤਾ, ਜਿਸ ਕਾਰਨ ਗਾਇਕ ਇਕੱਲੇ ਹੀ ਆਫਰੋਡਿੰਗ ਲਈ ਨਿਕਲ ਗਏ। ਜਦੋਂ ਉਹ ਆਪਣੀ ਰੂਬੀਕੌਨ 'ਚ ਜਾ ਰਹੇ ਸੀ ਤਾਂ ਇਸੇ ਦੌਰਾਨ ਉਹਨਾਂ ਦੀ ਗੱਡੀ ਪਲਟ ਗਈ ਤੇ ਉਹਨਾਂ ਨੂੰ ਕੁਝ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਨੇ ਤੇ ਉਸ ਦੀ ਗੱਡੀ ਬੁਰੇ ਤਰੀਕੇ ਨਾਲ ਨੁਕਸਾਨੀ ਗਈ ਹੈ। ਇਸ ਤੋਂ ਬਾਅਦ ਗਾਇਕ ਨੇ ਕਿਹਾ ਕਿ ਉਸੇ ਰਸਤੇ ਤੋਂ ਇੱਕ ਅੰਗਰੇਜ਼ ਗੁਜ਼ਰ ਰਿਹਾ ਸੀ, ਜਿਸ ਤੋਂ ਗਾਇਕ ਨੇ ਮਦਦ ਮੰਗੀ ਹੈ ਤੇ ਇਸ ਅੰਗਰੇਜ਼ ਨੇ ਗਾਇਕ ਦੀ ਗੱਡੀ ਕੱਢਣ 'ਚ ਮਦਦ ਕੀਤੀ ਹੈ। ਤਾਂ ਇਸੇ ਦੌਰਾਨ ਅੰਗਰੇਜ਼ ਨੇ ਗਾਇਕ ਨਾਲ ਗੱਲ ਕਰਦਿਆਂ ਦੱਸਿਆ ਕਿ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਣ ਸਮੇਂ ਅਜਿਹੇ ਹਾਦਸੇ ਅਕਸਰ ਹੀ ਵਾਪਰਦੇ ਰਹਿੰਦੇ ਨੇ। ਤਾਂ ਦੱਸ ਦਈਏ ਕਿ ਹੁਣ ਗਾਇਕ ਇੱਕਦਮ ਠੀਕ ਨੇ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇਸ ਦੀ ਵੀਡੀਓ ਸਾਂਝੀ ਕੀਤੀ ਗਈ ਸੀ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹਮੇਸ਼ਾ ਪੋਜ਼ਿਟਿਵ ਰਹਿਣਾ ਚਾਹੀਦਾ ਹੈ।
ਲਓ ਜੀ, ਐਡਵੈਂਚਰ ਹੋ ਗਿਆ ਡੇਂਜਰਸ।
ਗੱਡੀ ਸਾਡੀ ਪਲਟ ਗਈ।
ਨਾ ਫੋਨ ਚੱਲਦੇ ਆ ਇੱਥੇ, ਨਾ ਕੁਝ ਹੋਰ ਆ। ਹੁਣ ਮਦਦ ਦੇ ਦੇ ਕਿੱਥੋਂ ਆਉਂਦੀ ਆ। ਹਾਂ, ਇੱਕ ਗੱਲ ਹੁਣ ਮੈਂ ਅਗਲੀ ਇੱਕ ਸਿੱਖਿਆ ਦੇਣ ਲੱਗਾ ਵੀ ਜਦੋਂ ਵੀ ਆਫ ਰੋਡ ਜਾਂਦੇ ਹੋ,
ਨਿਊਟਰਲ ਨਹੀਂ ਕਰਨੀ ਗੱਡੀ।
ਨਹੀਂ, ਗੱਡੀ ਨਿਊਟਰਲ ਦੀ ਨਹੀਂ ਗੱਲ, ਚਲਾਉਣੀ ਆਪਦੀ ਮਰਜ਼ੀ ਨਾਲ। ਨਾਲ ਦਾ ਕਹਿੰਦਾ ਜਾਣ ਦੇ, ਜਾਣ ਦੇ, ਜਾਣ ਦੇ। So this is the result. ਤੇਰਾ ਪਾਣੀ ਆ ਚੱਕ।
ਸੋ ਸਾਡੀ ਹੈਲਪ ਲਈ ਆਇਆ ਜੀ। Thanks a lot, brother.
I'm glad that nobody's hurt.
Yeah.
Does that hit you?
If you can pull this side.
Shorten right up.
Wiper ਕਿਉਂ ਚੱਲ ਰਿਹਾ? ਇਹਨੂੰ ਕੀ ਹੋ ਗਿਆ?
ਬਸ ਟੁੱਟ ਗਈ ਆ ਸਾਰੇ ਪਾਸਿਓਂ।
ਸਟਾਰਟ ਹੋ ਗਈ ਹੈ। ਮੈਂ ਸਿਰਫ ਇਹ ਦੇਖਣਾ ਵੀ ਜਿਹੜਾ ਇੱਥੇ ਤੇਲ ਲੀਕ ਹੋਇਆ, ਬ੍ਰੇਕਾਂ ਦਾ ਨਹੀਂ ਹੈਗਾ।
ਆਹਾ ਜਿਹੜਾ ਹੋਇਆ।
ਇਹ ਇੰਜਨ ਆਇਲ ਆ। ਬ੍ਰੇਕ ਸਹੀ ਲੱਗ ਰਹੇ ਆ ਜਿਹੜਾ ਆਪਾਂ ਤੁਰਦੇ ਆ। ਲਓ ਜੀ, ਜੀਪ ਸਾਡੀ ਫੇਰ ਸਟਾਰਟ ਹੋ ਗਈ ਆ। ਆਫ ਰੋਡਿੰਗ ਡੇਂਜਰਸ ਹੋ ਗਈ ਸੀਗੀ, but it's working again and we are on way back. ਅਜੇ ਸੱਚ ਬੈਕ ਨਹੀਂ ਹੈ ਤਾਂ ਗਾਂਹ ਹੀ ਜਾਈ ਜਾਂਦੇ ਆ।